ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਜੀ ਤੁਹਾਡੇ ਵਾਸਤੇ ਲੈ ਕੇ ਆਪਾਂ ਕਰੰਟ ਅਫੇਅਰ। ਇਹ ਕਰੰਟ ਅਫੇਅਰ ਅੱਜ ਆਪਣੇ ਹੈਗੇ ਜੀ ਤੇਰਾਂ ਤੋਂ ਅਗਸਤ, ਗਿਆਰਾਂ ਤੋਂ ਤੇਰਾਂ ਅਗਸਤ ਤੱਕ ਦੇ ਕਰੰਟ ਅਫੇਅਰ। ਠੀਕ ਹੈ ਜੀ, ਤੁਹਾਨੂੰ ਮੈਂ ਕਿਹਾ ਸੀਗਾ ਕਿ ਜਿਹੜੀ ਇਹ ਸੀਰੀਜ਼ ਆਪਣੀ ਇਹ ਲਾਈਫ ਟਾਈਮ ਚੱਲਦੀ ਰਹੂਗੀ ਰਾਜੇ, ਇਹ ਸੀਰੀਜ਼ ਆਪਾਂ ਕਦੇ ਨਹੀਂ ਬੰਦ ਕਰਾਂਗੇ ਕਰੰਟ ਅਫੇਅਰਾਂ ਵਾਲੀ। ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਹੋਣਾ, ਤੁਸੀਂ ਕੋਈ ਵੀ ਪੇਪਰ ਦੇਣ ਜਾਣਾ ਰਾਜੇ, ਕੋਈ ਵੀ ਪੇਪਰ, ਤਾਂ ਹਰੇਕ ਪੇਪਰ ਦੇ ਵਿੱਚ ਰਾਜੇ ਚਾਲੀ ਪਰਸੈਂਟ ਜੀਕੇ ਦਾ ਪੋਰਸ਼ਨ ਜਿਹੜਾ ਹੁੰਦਾ ਗਾ, ਉਹਦੇ ਵਿੱਚ ਚਾਲੀ ਪਰਸੈਂਟ ਕਰੰਟ ਅਫੇਅਰਾਂ ਦਾ ਪੋਰਸ਼ਨ ਹੁੰਦਾ ਗਾ, ਜਿਹੜਾ ਤੁਹਾਨੂੰ ਇਹਦੇ ਵਿੱਚ ਸਾਰਾ ਕਵਰ ਕਰਵਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਜੁਲਾਈ ਤੁਹਾਨੂੰ ਮੈਂ ਸਾਰੀ ਕੰਪਲੀਟ ਕਰਵਾ ਚੁੱਕਿਆ। ਅਗਸਤ ਦੇ ਤਾਂ ਲੇਟ ਹੋ ਗਏ ਰਾਜੇ, ਬੱਚਿਆਂ ਦੇ ਪੇਪਰ ਸੀਗੇ ਪੰਜਾਬ ਹਰਿਆਣਾ ਹਾਈ ਕੋਰਟ ਪੀਅਨ ਵਾਲੇ ਬੱਚਿਆਂ ਦੇ। ਠੀਕ ਹੈ ਜੀ, ਤਾਂ ਉੱਧਰ ਥੋੜ੍ਹਾ ਮੋਟਾ ਉਲਝੇ ਹੋਏ ਸੀਗੇ ਤਾਂ ਕਰਕੇ। ਤਾਂ ਇਸ ਤੋਂ ਪਹਿਲਾਂ ਇੱਕ ਤੋਂ ਲੈ ਕੇ ਦਸ ਅਗਸਤ ਤੱਕ ਦੇ ਕਰੰਟ ਅਫੇਅਰ ਆਪਣੇ ਅਪਡੇਟ ਹੋ ਚੁੱਕੇ ਆ। ਪਲੇਲਿਸਟ ਦੇ ਵਿੱਚ YouTube channel ਤੇ ਜਾ ਕੇ ਤੁਸੀਂ ਸਾਰੇ ਇਕੱਠੇ ਵੀ ਦੇਖ ਸਕਦੇ ਹੋ ਉੱਥੇ। ਅੱਜ ਤੁਹਾਨੂੰ ਮਿਲਣਗੇ ਗਿਆਰਾਂ ਤੋਂ ਲੈ ਕੇ ਤੇਰਾਂ ਅਗਸਤ ਤੱਕ ਦੇ ਕਰੰਟ ਅਫੇਅਰ। ਅਗਲੀ ਵੀਡੀਓ ਦੇ ਵਿੱਚ ਦੇਖਦੇ ਆਪਾਂ ਵੱਧ ਤੋਂ ਵੱਧ ਕਿੰਨੇ ਕਰਵਾਵਾਂਗੇ। ਠੀਕ ਹੈ ਜੀ, ਉਸ ਤੋਂ ਪਹਿਲਾਂ ਤੁਹਾਨੂੰ ਦੱਸਦਾ ਰਾਜੇ, ਜੇਕਰ ਕਿਸੇ ਬੱਚੇ ਨੇ ਬਿਲਕੁਲ ਨਿਊ ਬੈਚ ਲੈਣਾ ਗਾ, ਠੀਕ ਹੈ ਜੀ, ਚਾਹੇ ਤੁਸੀਂ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ, ਚਾਹੇ ਤੁਸੀਂ ਜੇਲ੍ਹ ਵਾਰਡਨ ਦੀ ਤਿਆਰੀ ਕਰਨੀ ਹੈ, ਚਾਹੇ ਤੁਸੀਂ ਤਿਆਰੀ ਕਰਨੀ ਹੈ ਪੰਜਾਬ ਪਟਵਾਰੀ ਦੀ, ਚਾਹੇ ਜਿਹੜੀਆਂ ਗਰੁੱਪ ਡੀ ਦੀਆਂ ਆਉਣ ਵਾਲੀਆਂ ਪੋਸਟਾਂ ਉਹਨਾਂ ਦੀ, ਤਾਂ ਤੁਸੀਂ ਰਾਜੇ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਦਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ class plus, class plus code fill ਕਰਨਾ ਡਬਲ ਐਕਸ ਰੈਮ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਐਪ 'ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹ 'ਤੇ ਰਾਜੇ ਤੁਸੀਂ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਇੱਕ, ਜਿਹੜਾ ਪੰਜਾਬ ਦੇ ਸਾਰੇ ਪੇਪਰਾਂ ਵਾਸਤੇ ਸਫੀਸ਼ੀਐਂਟ, ਉਹ ਵੀ ਲੈ ਸਕਦੇ ਹੋ। ਜੇ ਕਿਸੇ ਬੱਚੇ ਨੇ ਜੇਲ੍ਹ ਵਾਰਡਰ ਅਤੇ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ ਤਾਂ ਤੁਸੀਂ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਛੱਬੀ ਵਾਲਾ ਬੈਚ ਲੈ ਸਕਦੇ ਹੋ। ਸਾਰਾ ਕੁਛ ਤੁਹਾਨੂੰ ਉਹਦੇ 'ਚ ਮਿਲੂਗਾ, A to Z P D F, zero level ਤੋਂ ਕਲਾਸ ਇੰਗਲਿਸ਼ ਤੇ ਪੰਜਾਬੀ ਦੇ ਵਿੱਚ। ਬਾਕੀ ਰਾਜੇ ਕੱਲ੍ਹ ਤੁਹਾਨੂੰ ਦੱਸਦਾ, ਜਿਹੜਾ ਤੁਹਾਡਾ ਵੀ ਸਿਲੇਬਸ ਹੈ, ਕੰਪਲੀਟ ਸਿਲੇਬਸ ਜਿਹੜਾ ਤੁਹਾਡਾ ਕੰਪਲੀਟ ਹੋਊਗਾ, ਉਹ ਕੰਪਲੀਟ ਹੋਊਗਾ ਨਵੰਬਰ ਤੱਕ। ਠੀਕ ਹੈ, ਕਿਉਂਕਿ ਬਹੁਤ ਬੱਚੇ ਰਾਜੇ ਕਾਹਲੀ ਕਰਨ ਲੱਗ ਜਾਂਦੇ ਜੀ, ਸਾਡਾ ਛੇਤੀ ਸਿਲੇਬਸ ਕੰਪਲੀਟ ਕਰਵਾ ਦਿਓ। ਤਾਂ ਨਵੰਬਰ ਤੱਕ ਜਿਹੜੇ ਪੇਪਰਾਂ ਦੀ ਤਿਆਰੀ ਮੈਂ ਕਰਵਾ ਰਿਹਾ, ਜਿਵੇਂ ਕਿ ਜੇਲ੍ਹ ਵਾਰਡਨ, ਪੰਜਾਬ ਪੁਲਿਸ, ਪਟਵਾਰੀ, ਗਰੁੱਪ ਡੀ, ਉਹਨਾਂ 'ਚ ਕੋਈ ਵੀ ਪੇਪਰ ਨਵੰਬਰ ਤੱਕ ਤੋਂ ਪਹਿਲਾਂ ਪਹਿਲਾਂ ਨਹੀਂ ਆਊਗਾ। ਤਾਂ ਕਰਕੇ ਰਾਜੇ ਤਿਆਰੀ ਜੇਕਰ ਤੁਸੀਂ ਵਧੀਆ ਢੰਗ ਨਾਲ ਕਰਨੀ ਹੈ ਤਾਂ ਟਾਈਮ ਤਾਂ ਲੱਗੂਗਾ। ਠੀਕ ਹੈ ਜੀ, ਹੁਣ ਚੱਲੀਏ ਹੁਣ ਆਪਣਾ ਕੀ ਅਗਸਤ, ਸਤੰਬਰ, ਅਕਤੂਬਰ, ਦੋ ਮਹੀਨੇ ਹਜੇ ਹੋਰ ਲੱਗਣਗੇ ਸਿਲੇਬਸ ਨੂੰ ਰਾਜੇ, ਕਿਉਂਕਿ ਅਸੀਂ ਸਿਲੇਬਸ ਜਿਹੜਾ ਕਰਵਾਉਣਾ ਰਾਜੇ, ਉਹ ਇੱਕ ਇਹ ਹੁੰਦਾ ਕਿ ਜਿਵੇਂ ਬਹੁਤ ਇੱਕ ਜਿਵੇਂ ਕਿ ਸੌ ਐਮ ਸੀ ਕਿਊ, ਸੌ ਦੇ ਵਿੱਚ ਤੁਹਾਨੂੰ ਤੀਹ ਕਰਾਉਣੇ, ਠੀਕ ਹੈ ਜੀ, ਅਤੇ ਉਹ ਨਾਲ ਡਿਟੇਲ ਕਰਵਾਉਣੀ ਕਿ ਬੱਚੇ ਨੂੰ ਜਿਹੜੀ ਚੀਜ਼ ਵੀ ਕਰਵਾਈ ਹੈ ਇੰਪੋਰਟੈਂਟ ਕਰਵਾਈਏ। ਠੀਕ ਹੈ ਜੀ, ਚਲੋ ਅਤੇ ਅੱਜ ਦਾ ਪਹਿਲਾ ਪ੍ਰਸ਼ਨ ਕਿਹੜਾ ਰਾਜੇ? ਰੁਦਰ ਛਤਰ। ਠੀਕ ਹੈ ਜੀ, ਰੁਦਰ ਛਤਰ ਕੀ ਹੈ ਜੋ ਹਾਲ ਹੀ ਦੇ ਵਿੱਚ ਖਬਰਾਂ ਵਿੱਚ ਆ ਰਿਹਾ ਹੈਗਾ? ਠੀਕ ਹੈ ਜੀ, ਇਹ ਕੀ ਹੈ ਜੀ? ਇਹ ਹੈਗਾ ਆਪਣਾ ਆਨਸਰ ਤਿੰਨ ਨੰਬਰ ਆਪਸ਼ਨ। ਠੀਕ ਹੈ ਜੀ, ਕੀ ਹੈ ਰਾਜੇ? ਇਹ ਇੱਕ ਏਸ਼ੀਆ ਦੀ ਇੱਕ ਲੌਂਗੈਸਟ ਕੀ ਹੈਗੀ ਮਾਲ ਗੱਡੀ ਹੈ ਰਾਜੇ।
ਠੀਕ ਹੈ ਜੀ, ਏਸ਼ੀਆ ਦੀ ਸਭ ਤੋਂ ਲੰਬੀ ਇੱਕ ਮਾਲ ਗੱਡੀ ਹੈ ਜਿਹਦਾ ਨਾਮ ਕੀ ਹੈ ਰਾਜੇ? ਰੁਦਰਾਸ਼ਤਰਾ ਵੀ ਕਹਿ ਸਕਦੇ ਹੋ, ਰੁਦਰ ਛਤਰ ਵੀ ਕਹਿ ਸਕਦੇ ਹੋ, ਜਿਵੇਂ ਤੁਹਾਨੂੰ ਸਹੀ ਲੱਗੇ ਉਵੇਂ ਪੜ੍ਹ ਲਿਓ ਨਾਮ, ਠੀਕ ਹੈ, ਨਾਮ ਨਾਲ ਕੋਈ ਚੱਕਰ ਨਹੀਂ ਹੁੰਦਾ। ਤਾਂ ਰਾਜੇ ਇਹ ਕੀ ਹੈਗਾ? ਰੁਦਰਾਸ਼ਤਾ ਜਿਹੜੀ ਆਪਾਂ ਲਾਂਚ ਕੀਤੀ ਗਈ ਹੈ ਇੰਡੀਆ ਵੱਲੋਂ, ਠੀਕ ਹੈ ਜੀ, ਭਾਰਤ ਵੱਲੋਂ। ਇਹ ਇੰਡੀਆ ਦੀ ਸਭ ਤੋਂ ਲੰਬੀ ਕਿਹੜੀ ਟ੍ਰੇਨ ਹੈ ਰਾਜੇ? ਮਾਲ ਗੱਡੀ ਵਾਲੀ, ਜਿਹੜਾ ਕਿ ਮਾਲ ਢੋਂਦੀ ਹੈ, ਉਹ ਰੇਲ ਗੱਡੀ ਹੈ ਸਭ ਤੋਂ ਲੰਬੀ ਆਪਣੇ ਇੰਡੀਆ ਦੀ। ਪ੍ਰਸ਼ਨ ਸਭ ਤੋਂ ਪਹਿਲਾਂ ਤਾਂ ਇਹੀ ਬਣੂਗਾ ਕਿ ਰੁਦਰਾਸਤਰਾ ਕੀ ਚੀਜ਼ ਹੈ, ਤਾਂ ਤੁਸੀਂ ਕਹਿ ਦੇਣਾ ਜੀ ਏਸ਼ੀਆ ਦੀ ਲੌਂਗੈਸਟ ਫਰਾਈਟ ਟ੍ਰੇਨ ਹੈ, ਇੱਕ ਮਾਲ ਗੱਡੀ ਹੈ। ਦੂਜਾ ਪ੍ਰਸ਼ਨ ਤੁਹਾਡੇ ਤੋਂ ਪੁੱਛਿਆ ਜਾਊਗਾ ਕਿ ਜਿਹੜੀ ਇਹ ਟ੍ਰੇਨ ਦੀ ਲੰਬਾਈ ਕਿੰਨੀ ਹੈ, ਤਾਂ ਇਹਦੀ ਲੰਬਾਈ ਭਾਈ ਜਿਹੜੀ ਹੈਗੀ ਉਹ ਚਾਰ ਪੁਆਇੰਟ ਪੰਜ ਕਿਲੋਮੀਟਰ ਹੈ। ਲੰਬਾਈ ਤੋਂ ਪ੍ਰਸ਼ਨ ਆਉਣ ਦੇ ਇੱਕ ਸੌ ਇੱਕ ਪਰਸੈਂਟ ਚਾਂਸ ਹੈ ਭਾਈ ਸਾਹਿਬ, ਠੀਕ ਹੈ ਜੀ। ਜਿੰਨੇ ਮੈਂ ਐਮ ਸੀ ਕਿਊ ਲੈ ਕੇ ਆਇਆ ਰਾਜੇ, ਬਹੁਤ ਇੰਪੋਰਟੈਂਟ ਹੈ ਤੇ ਤੁਹਾਨੂੰ ਪੇਪਰ ਦੇ ਵਿੱਚ ਪੱਕਾ ਹੀ ਮਿਲਣਗੇ, ਠੀਕ ਹੈ ਜੀ। ਇਸ ਤੋਂ ਬਾਅਦ ਕਹਿੰਦੇ ਦੋ ਹਜ਼ਾਰ ਪੱਚੀ ਵਿੱਚ ਭੂਮੀਗਤ, ਭੂਮੀਗਤ ਦਾ ਮਤਲਬ ਲੈਂਡ ਲੋਕਡ, ਵਿਕਾਸਸ਼ੀਲ ਦੇਸ਼ਾਂ ਬਾਰੇ ਤੀਜਾ ਸੰਯੁਕਤ ਰਾਸ਼ਟਰ ਸੰਮੇਲਨ ਕਿੱਥੇ ਆਯੋਜਿਤ ਹੋਇਆ ਹੈਗਾ? ਲੈਂਡ ਲੋਕਡ ਉਹ ਹੁੰਦੇ ਆ ਰਾਜੇ, ਸਟੇਟਾਂ ਹੁੰਦੀਆਂ ਜਾਂ ਦੇਸ਼ ਹੁੰਦੇ ਆ ਜਿਹੜੇ ਆਲੇ ਦੁਆਲੇ ਹੋਰ ਦੇਸ਼ਾਂ ਨਾਲ ਘਿਰੇ ਹੋਏ ਹੁੰਦੇ ਆ, ਉਹਨੂੰ ਲੈਂਡ ਲੋਕਡ ਕਹਿੰਦੇ। ਨਾਲ ਕੋਈ ਵੀ ਜਲ, ਜਿਵੇਂ ਕੋਈ ਵੀ ਦਰਿਆ, ਠੀਕ ਹੈ ਜੀ, ਕੋਈ ਵੀ ਨਦੀਆਂ, ਉਹ ਨਾਲ ਨਹੀਂ ਇਹਦੇ ਲੱਗਦੀਆਂ ਹੁੰਦੀਆਂ, ਠੀਕ ਹੈ ਜੀ। ਇਹਨਾਂ ਨਾਲ ਆਸੇ-ਪਾਸੇ ਦੇਸ਼ਾਂ ਨਾਲ ਹੀ ਘਿਰਿਆ ਹੋਇਆ ਹੁੰਦਾ, ਉਹਨੂੰ ਲੈਂਡ ਲੋਕਡ ਦੇਸ਼ ਕਹਿ ਦਿੰਦੇ ਆ। ਉਹ ਦੇਸ਼ ਕਿਵੇਂ ਆਪਣੇ ਵਪਾਰ ਨੂੰ ਡਿਵਲਪ ਕਰ ਸਕਦੇ ਆ, ਠੀਕ ਹੈ ਜੀ, ਤਾਂ ਉਹ ਚੀਜ਼ਾਂ ਦੇ ਇਹਦੇ ਵਿੱਚ ਚਾਨਣਾ ਪਾਈ ਜਾਂਦੀ ਹੈ। ਬਾਹਲਾ ਆਪਾਂ ਡੀਪਲੀ ਨਹੀਂ ਜਾਣਾ, ਆਪਾਂ ਮੇਨ ਜਿਹੜਾ ਫੈਕਟ ਆ ਉਹ ਪੜ੍ਹਨਾ ਕਿ ਜਿਹੜੀ ਭਾਈ ਆ ਮੀਟਿੰਗ ਹੋਈ ਹੈਗੀ ਕਿ ਕਿਹਦੇ ਵੱਲੋਂ ਕਰੀ ਗਈ ਹੈ? ਯੂਨਾਈਟਿਡ ਨੇਸ਼ਨ ਵੱਲੋਂ ਕਾਨਫਰੰਸ ਕੀਤੀ ਗਈ ਹੈ। ਲੈਂਡ ਲੋਕਡ ਦੇਸ਼ ਹੈ ਜਿਹੜੇ, ਠੀਕ ਹੈ ਜੀ, ਉਹਨਾਂ ਦੇ ਵਾਧਾ ਹੋਵੇ ਉਹਨਾਂ ਦਾ, ਠੀਕ ਹੈ ਜੀ, ਆਪਦੀ ਇਕੋਨੋਮੀ ਨੂੰ ਵਧਾ ਸਕਣ, ਵਪਾਰ ਕਰ ਸਕਣ, ਉਹਨਾਂ ਚੀਜ਼ਾਂ ਵਾਸਤੇ ਮੀਟਿੰਗ ਹੋਈ ਹੈ। ਮੀਟਿੰਗ ਹੋਈ ਕਿੱਥੇ ਹੈ ਰਾਜੇ? ਇਹ ਮੀਟਿੰਗ ਹੋਈ ਹੈ ਜੀ ਆਪਣੀ ਅਵਾਜਾ ਦੇ ਵਿੱਚ, ਤੁਰਕਮੇਨਿਸਤਾਨ ਦੀ ਇਹ ਰਾਜਧਾਨੀ ਹੈ, ਠੀਕ ਹੈ ਜੀ, ਅਵਾਜਾ। ਉੱਥੇ ਰਾਜੇ ਇਹ ਕੀ ਕਰੀ ਗਈ ਹੈ ਮੀਟਿੰਗ ਹੈ ਜਿਹੜੀ ਇਹ ਉੱਥੇ ਹੋਈ ਹੈ ਭਾਈ, ਠੀਕ ਹੈ ਜੀ। ਚਲੋ ਹਾਂ, ਆਪਾਂ ਯੂਨਾਈਟਿਡ ਨੇਸ਼ਨ ਬਾਰੇ ਕੁਝ ਗੱਲਾਂ ਕਰ ਲਈਏ ਰਾਜੇ। ਯੂਨਾਈਟਿਡ ਨੇਸ਼ਨ ਬਾਰੇ ਜੀ, ਯੂਨਾਈਟਿਡ ਨੇਸ਼ਨ ਸੰਸਥਾ ਰਾਜੇ, ਜਿਹਨੂੰ ਆਪਾਂ ਯੂਨਾਈਟਿਡ ਨੈਸ਼ਨਲ ਆਰਗੇਨਾਈਜੇਸ਼ਨ ਵੀ ਕਹਿੰਦੇ, ਯੂ ਐਨ ਓ ਵੀ ਇਸ ਨੂੰ ਕਹਿ ਦਿੰਦੇ ਆ, ਤੇ ਇਹਦਾ ਸ਼ਾਰਟਕਟ ਨੇਮ ਯੂ ਐਨ ਵੀ ਆਪਾਂ ਇਸ ਨੂੰ ਹੀ ਕਹਿ ਦਿੰਦੇ ਆ। ਇਹਦੀ ਸਥਾਪਨਾ ਤੋਂ ਲੈ ਕੇ ਡਾਇਰੈਕਟ ਪ੍ਰਸ਼ਨ ਆਏ ਹੋਏ ਆ ਕਿ ਇਹਦੀ ਸਥਾਪਨਾ ਕਿਤੋਂ ਹੋਈ ਸੀ ਯੂ ਐਨ ਦੀ? ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਦੇ ਵਿੱਚ ਇਹਦੀ ਸਥਾਪਨਾ ਹੋਈ ਸੀਗੀ। ਟੋਟਲ ਕਿੰਨੇ ਮੈਂਬਰ ਕੰਟਰੀ ਹੈ ਰਾਜੇ? ਇਹ 'ਚ ਇੱਕ ਸੌ ਤਰਾਨਵੇਂ ਜਿਹੜੇ ਦੇਸ਼ ਆ ਉਹ ਇਹਦੇ ਮੈਂਬਰ ਹੈਗੇ, ਠੀਕ ਹੈ ਜੀ। ਇਹਦਾ ਸੈਕਟਰੀ ਜਨਰਲ ਕੌਣ ਹੈ? ਐਸ ਸੀ ਦਾ ਮਤਲਬ ਸੈਕਟਰੀ ਜਨਰਲ। ਸੈਕਟਰੀ ਜਨਰਲ ਹੈਗਾ ਰਾਜੇ ਇਹਦਾ ਐਂਟੋਨੀਓ ਗੁਟਰੇਸ। ਹੈੱਡਕੁਆਟਰ ਕਿੱਥੇ ਹੈ ਇਹਦਾ? New York, U S A, ਠੀਕ ਹੈ ਜੀ। ਪ੍ਰਸ਼ਨ ਇਹਨਾਂ ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਤੋਂ ਵੀ ਆ ਸਕਦਾ, ਇਕੱਲਾ ਇਹਨੂੰ ਛੱਡ ਕੇ, ਠੀਕ ਹੈ ਜੀ। ਤੇ ਪੰਜਵਾਂ ਪ੍ਰਸ਼ਨ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲੂਗਾ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਬਾਜ ਅੱਖ, ਬਾਜ ਅੱਖ ਇੱਕ ਐਂਟੀ ਡਰੋਨ ਸਿਸਟਮ। ਡਰੋਨ ਕੀ ਹੁੰਦਾ ਤੁਹਾਨੂੰ ਪਤਾ ਹੈਗਾ?
ਜਦੋਂ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂਦੇ ਹਾਂ, ਕੈਮਰੇ ਨਾਲ ਮੂਵੀ ਜਿਹੀ ਬਣਦੀ ਹੁੰਦੀ, ਉਹਨੂੰ ਡਰੋਨ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਤਾਂ ਕਹਿੰਦੇ ਜੀ, ਕਿਸ ਰਾਜ ਨੇ ਸਰਹੱਦ ਪਾਰ ਨਸ਼ੀਲੇ ਪਦਾਰਥਾਂ ਦੀ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਵਾਸਤੇ ਬਾਜ ਅੱਖ ਐਂਟੀ ਡਰੋਨ ਸਿਸਟਮ ਸ਼ੁਰੂ ਕੀਤਾ ਗਾ? ਤਾਂ ਇਹ ਕਿਹਨੇ ਕੀਤਾ ਜੀ? ਤਾਂ ਇਹ ਕੀਤਾ ਗਾ ਆਪਣੇ ਪੰਜਾਬ ਨੇ, ਪੰਜਾਬ ਗੌਰਮੈਂਟ ਨੇ ਸ਼ੁਰੂ ਕੀਤਾ ਗਾ, ਠੀਕ ਹੈ ਜੀ। ਅਤੇ ਇਹਦੇ ਨਾਲ ਕੀ ਹੋਊਗਾ ਰਾਜੇ? ਇਹ ਕੀ ਕਰ ਲਿਆ ਕਰੂਗਾ? ਇਹ ਬਾਰਡਰ ਦੇ ਨਾਲ ਜਿਹੜੀਆਂ ਵੀ ਚੀਜ਼ ਕੋਈ ਉੱਧਰੋਂ ਆਇਆ ਕਰੂਗਾ, ਉਹਨੂੰ ਡਿਟੈਕਟ ਕਰ ਲਿਆ ਕਰੂਗਾ ਕੀ ਚੀਜ਼ ਉੱਧਰੋਂ ਆ ਰਹੀ ਹੈ, ਠੀਕ ਹੈ ਜੀ। ਕਿਹੜਾ ਡਰੋਨ ਨੇੜੇ ਆ ਰਿਹਾ, ਕਿਹੜਾ ਡਰੋਨ ਕਿੱਥੇ, ਸਾਰਾ ਕੁਝ ਪਤਾ ਲੱਗ ਜਾ ਕਰੂਗਾ ਇਹਦੇ ਨਾਲ, ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ, ਭਾਰਤ ਦੇ animal stem cell bio bank ਦਾ ਉਦਘਾਟਨ ਕਿੱਥੇ ਕੀਤਾ ਗਿਆ ਹੈਗਾ? ਠੀਕ ਹੈ ਜੀ। ਤਾਂ ਇੰਪੋਰਟੈਂਟ ਹੈ ਕਿਉਂਕਿ ਇਹ ਫਸਟ ਹੈ, ਤਾਂ ਇੰਪੋਰਟੈਂਟ ਹੈ ਕਿਉਂਕਿ ਫਸਟ ਹੈ। India is animal stem cell bio bank. ਇਹਦੇ ਵਿੱਚ ਜਿਹੜੇ ਐਨੀਮਲ ਦੇ ਸੈੱਲ ਹੈਗੇ, ਉਹਨਾਂ ਤੋਂ ਜਿਹੜੀਆਂ ਨਵੀਆਂ ਨਵੀਆਂ ਬਿਮਾਰੀਆਂ ਹੁੰਦੀਆਂ ਹੈਗੀਆਂ, ਉਹਨਾਂ ਬਾਰੇ ਜਾਣਕਾਰੀ ਇਕੱਠੀ ਕਰੀ ਜਾਊਗੀ, ਇਹਨੂੰ ਰੋਕਿਆ ਕਿਵੇਂ ਜਾ ਸਕਦਾ, ਉਹਦੇ ਬਾਰੇ ਤੇ ਚਰਚਾ ਕਰੀ ਜਾਊਗੀ। ਤਾਂ ਜੀ ਇਹ ਜਿਹੜੀ ਉਦਘਾਟਨ ਕੀਤਾ ਗਿਆ ਹੈਗਾ, ਇਹ ਕੀਤਾ ਗਿਆ ਉਦਘਾਟਨ ਜੀ ਆਪਣੇ ਹੈਦਰਾਬਾਦ ਦੇ ਵਿੱਚ। ਚਾਰ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ ਜੀ, ਠੀਕ ਹੈ ਜੀ। ਅਤੇ ਇੰਡੀਆ ਦੀ first animal stem cell bio bank ਆ, ਤਾਂ ਕਰਕੇ ਇੰਪੋਰਟੈਂਟ ਹੈ। ਸਟੈਟਿਕ ਜੀਕੇ ਦਾ ਪ੍ਰਸ਼ਨ ਬਣ ਜਾਂਦਾ ਰਾਜੇ, ਕੋਈ ਵੀ ਚੀਜ਼ ਜਦੋਂ ਪਹਿਲੀ ਵਾਰ ਹੁੰਦੀ ਹੈ, ਠੀਕ ਹੈ ਜੀ। ਤਾਂ ਤੁਸੀਂ ਯਾਦ ਕਰ ਲਿਓ ਹੈਦਰਾਬਾਦ। ਇਸ ਤੋਂ ਬਾਅਦ ਕਹਿੰਦੇ ਜੀ, W H O World Health Organization ਹੈ ਜਿਹੜੀ, ਉਹਨੇ ਕਹਿੰਦੇ ਕਿਹੜਾ ਦੇਸ਼ ਆ ਜਿਹਨੂੰ ਕਹਿੰਦਾ ਜੀ ਤੁਸੀਂ ਸਲੀਪਿੰਗ ਸਿਕਨੈਸ ਤੋਂ ਕੀ ਹੋ ਗਏ, ਆਜ਼ਾਦ ਹੋ ਗਏ? ਕਿਸ ਦੇਸ਼ ਨੂੰ ਨੀਂਦ ਦੀ ਬਿਮਾਰੀ ਤੋਂ ਮੁਕਤ ਘੋਸ਼ਿਤ ਕਰਤਾ? ਬਹੁਤ ਦੇਸ਼ ਹੁੰਦੇ ਰਾਜੇ ਜਿੱਥੇ ਲੋਕਾਂ ਨੂੰ ਨੀਂਦ ਦੀ ਬਿਮਾਰੀ ਹੁੰਦੀ ਹੈ, ਠੀਕ ਹੈ ਜੀ। ਤਾਂ ਇਹ ਦਸਵਾਂ ਦੇਸ਼ ਬਣ ਚੁੱਕਿਆ ਭਾਈ। ਤਾਂ ਇਹ ਕਿਹੜਾ ਦੇਸ਼ ਆ ਜੀ? ਇਹ ਹੈਗਾ ਕੀਨੀਆ। ਕੀਨੀਆ ਦਸਵਾਂ ਦੇਸ਼ ਬਣ ਚੁੱਕਿਆ ਰਾਜੇ ਜਿਹਨੂੰ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਕਹਿਤਾ ਕਿ ਤੁਸੀਂ ਇਹ ਸਲੀਪਿੰਗ ਸਿਕਨੈਸ ਦੀ ਬਿਮਾਰੀ ਤੋਂ ਤੁਹਾਡਾ ਦੇਸ਼ ਆਜ਼ਾਦ ਹੈ। ਜਦੋਂ ਰਾਜੇ ਕਿਸੇ ਦੇਸ਼ ਦੇ ਵਿੱਚ ਕੋਈ ਬਿਮਾਰੀ ਤਿੰਨ ਸਾਲਾਂ ਤੱਕ ਨਾ ਦੇਖੀ ਜਾਵੇ, ਠੀਕ ਹੈ ਜੀ, ਤਾਂ ਉਹਨੂੰ ਕੀ ਕਰਿਆ ਜਾਂਦਾ? ਉਹਨੂੰ ਬਿਮਾਰੀ ਤੋਂ ਫ੍ਰੀ ਘੋਸ਼ਿਤ ਕਰ ਦਿੱਤਾ ਜਾਂਦਾ ਹੈਗਾ, ਠੀਕ ਹੈ ਜੀ। ਤਾਂ ਡੀ ਨੰਬਰ ਆਪਸ਼ਨ ਇਹਦੀ ਆਪਣੀ ਰਾਜਧਾਨੀ, ਉਹ ਸੌਰੀ, ਆਨਸਰ ਹੈ ਇਹਦਾ ਆਪਣਾ, ਠੀਕ ਹੈ ਜੀ। ਸਾਈਨ ਕੀ ਹੁੰਦੇ ਆ ਇਹਦੇ? ਬੁਖਾਰ ਚੜ੍ਹ ਜਾਂਦਾ ਹੈ, ਸਕਿੰਨ ਦਾ ਉਹ ਪੈ ਜਾਂਦਾ ਗਾ, ਠੀਕ ਹੈ ਜੀ, ਜੋ ਜੋੜ ਦੁਖਣ ਲੱਗ ਜਾਂਦੇ ਆ, ਤਾਂ ਨੀਂਦ ਨਹੀਂ ਆਉਂਦੀ, ਕਨਫਿਊਜ਼ਨ, ਸਾਰੀਆਂ ਚੀਜ਼ਾਂ ਇਹਦੇ ਵਿੱਚ ਆ ਜਾਂਦੀਆਂ। ਤਾਂ ਹੁਣ ਆਪਾਂ ਜਿਵੇਂ ਯੂ ਐਨ ਓ ਬਾਰੇ ਗੱਲ ਕੀਤੀ, ਤਾਂ ਉਵੇਂ ਜਿਵੇਂ ਆਪਾਂ ਯੂ ਐਨ ਓ ਦੇ ਨਾਲ ਹੀ ਯੂ ਐਨ ਓ ਦੇ ਅੰਗ ਹੈ ਰਾਜੇ ਡਬਲਯੂ ਐਚ ਓ, ਜਿਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਹੈੱਡਕੁਆਟਰ ਕਿੱਥੇ ਹੈ ਇਹਦਾ? ਜਨੇਵਾ, ਸਵਿਟਜ਼ਰਲੈਂਡ ਦੇ ਵਿੱਚ ਹੈਗਾ। ਅਤੇ ਐਸਟੈਬਲਿਸ਼ ਕਦੋਂ ਹੋਈ ਸੀ ਇਹ? ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਦੇ ਵਿੱਚ ਹੋਈ ਸੀਗੀ। ਡਾਇਰੈਕਟਰ ਜਨਰਲ ਕੌਣ ਹੈ ਇਹਦਾ? ਟੈਡਰੋਸ ਹੈਗਾ। ਮੈਂਬਰ ਕੰਟਰੀਆਂ ਕਿੰਨੀਆਂ? ਇੱਕ ਸੌ ਚੁਰਾਨਵੇਂ ਹੈ। ਤਾਂ ਚਾਰੇ ਦੀਆਂ ਚਾਰੇ ਆਪਸ਼ਨ ਹੈ ਸਟੈਟਿਕ ਜੀਕੇ ਦੀਆਂ। ਇਹ ਮੈਂ ਨਾਲ ਕਰਵਾਉਣ ਦਾ ਮਤਲਬ ਇਹ ਨਹੀਂ ਹੈਗਾ ਕਿ ਇੱਥੇ ਖਾਨਾ ਖਾਲੀ ਪਿਆ ਸੀ, ਮੈਂ ਤਾਂ ਲਿਖਤੇ ਅੱਖਰ। ਇਹ ਲਿਖਣ ਦਾ ਮਤਲਬ ਇਹ ਹੈ ਕਿ ਪ੍ਰਸ਼ਨ ਤਾਂ ਹਾਲੇ ਚ ਤਾਂ ਬਣ ਹੀ ਬਣਨਾਗਾ। ਕਈ ਵਾਰੀ ਪੇਪਰ ਵਾਲਾ ਤੁਹਾਡਾ ਦਿਮਾਗ ਪਰਖਣ ਦਾ ਮਾਰਾ ਇਹ ਥੱਲੜੀਆਂ ਚੀਜ਼ਾਂ ਤੋਂ ਵੀ ਕਿਤੋਂ ਵੀ ਪ੍ਰਸ਼ਨ ਪੁੱਛ ਸਕਦਾ ਗਾ, ਠੀਕ ਹੈ। ਮੈਂਬਰ ਕੰਟਰੀਆਂ ਤੋਂ ਪ੍ਰਸ਼ਨ ਘੱਟ ਪੁੱਛਦੇ ਹੁੰਦੇ ਕਿ ਕਿੰਨੇ ਮੈਂਬਰ ਹੈ, ਪਰ ਦੂਜੇ ਪ੍ਰਸ਼ਨ ਪੱਕਾ ਪੁੱਛੇ ਜਾਣਗੇ। ਡੀ ਜੀ, ਐਸਟੈਬਲਿਸ਼, ਹੈੱਡਕੁਆਟਰ ਅਤੇ ਜਿਹੜੀ ਆ ਤੁਹਾਨੂੰ ਮੈਂ ਦੱਸੀ ਦਸਵੀਂ ਸਟੇਟ, ਦਸਵੀਂ ਕੰਟਰੀ ਬਣ ਗਈ ਕੀਨੀਆ। ਕੀਨੀਆ ਦੀ ਰਾਜਧਾਨੀ ਕਿਸੇ ਬੱਚੇ ਨੂੰ ਪਤਾ ਕੀ ਹੈ ਜੀ? ਨਰੋਬੀ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਪੰਦਰਵਾਂ Hockey India Sub Junior Men National Championship ਦੋ ਹਜ਼ਾਰ ਪੱਚੀ ਦਾ ਜਿਹੜਾ ਟੂਰਨਾਮੈਂਟ ਹੋਇਆ ਹੈਗਾ, ਇਹ ਕਿਹਨੇ ਜਿੱਤਿਆ ਹੈਗਾ? ਤਾਂ ਜੇਕਰ ਆਪਾਂ ਗੱਲ ਕਰੀਏ ਚੌਦ੍ਹਵਾਂ ਵੀ ਐਂਡ ਪੰਦਰਵਾਂ ਵੀ, ਇਹ ਦੋਨੇ ਰਾਜੇ ਇੱਕ ਹੀ ਟੀਮ ਨੇ ਜਿੱਤੇ ਹੈ। ਕਿਹੜੀ ਟੀਮ ਹੈ ਜੀ ਉਹ? ਉਹ ਟੀਮ ਹੈਗੀ ਆ ਹਾਕੀ ਪੰਜਾਬ। ਕਿਹੜੀ ਟੀਮ ਹੈ ਜੀ? ਹਾਕੀ ਪੰਜਾਬ ਟੀਮ ਹੈ ਜਿਹੜੀ, ਇਹਨੇ ਭਾਈ ਇਹ ਜਿੱਤੇ ਹੈਗੇ ਮੈਚ। ਠੀਕ ਹੈ ਜੀ, ਇਹ ਮੈਚ ਇਹਨੇ ਜਿੱਤਿਆ। ਮੈਨੂੰ ਤੁਸੀਂ ਕੋਈ ਕੈਂਡੀਡੇਟ ਦੱਸ ਸਕਦਾ ਕਿ ਹਾਕੀ ਪੰਜਾਬ ਕਿਹੜੀ ਟੀਮ ਨੂੰ ਹਰਾ ਕੇ ਜਿੱਤੀ ਹੈ? ਜਿਹੜੀ ਟੀਮ ਹਾਰਦੀ ਹੁੰਦੀ ਹੈ ਜਮਾਂ ਫਾਈਨਲ 'ਚ ਜਾ ਕੇ, ਉਹਨੂੰ ਰਨਰ ਅਪ ਟੀਮ ਕਹਿ ਦਿੰਦੇ ਆ। ਕਿਹੜੀ ਟੀਮ ਹੈ ਜੀ? ਕਿਉਂਕਿ ਇਹ ਤੋਂ ਪ੍ਰਸ਼ਨ ਪੱਕੇ ਬਣਦੇ ਹੁੰਦੇ ਆ, ਇਹੋ ਜਿਹੇ ਪ੍ਰਸ਼ਨ ਇਹੋ ਜਿਹੇ ਪ੍ਰਸ਼ਨ ਬਾਹਲੇ ਪੈਂਦੇ ਆ ਪੇਪਰਾਂ ਦੇ ਵਿੱਚ। ਤਾਂ ਜੇ ਤੁਹਾਡੇ ਕੋਈ ਪੁੱਛਦਾ ਚੌਦ੍ਹਵਾਂ Hockey India Sub Junior Men National Championship ਦੋ ਹਜ਼ਾਰ ਪੱਚੀ, ਤਾਂ ਵੀ ਤੁਹਾਡਾ ਆਨਸਰ ਪੰਜਾਬ ਹਾਕੀ ਹੋਣਾ ਚਾਹੀਦਾ। ਜੇ ਚੌਦ੍ਹਵਾਂ ਪੁੱਛਦੇ ਆ ਤਾਂ ਵੀ ਪੰਜਾਬ ਹਾਕੀ ਹੋਣਾ ਚਾਹੀਦਾ, ਕਿਉਂਕਿ ਦੋਨੇ ਹੀ ਮੈਚ ਇਹ ਹਾਕੀ ਪੰਜਾਬ ਵੱਲੋਂ ਜਿੱਤੇ ਗਏ ਹੈ ਜੀ। ਠੀਕ ਹੈ ਜੀ, ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਤੇ ਹਾਂ, ਇਸ ਤੋਂ ਬਾਅਦ ਪ੍ਰਸ਼ਨ ਇਹ ਬਣ ਜਾਂਦਾ ਹੁੰਦਾ ਗਾ ਕਿ ਜਿਹੜੀ ਇਹ ਚੈਂਪੀਅਨਸ਼ਿਪ ਹੋਈ ਹੈ, ਹੋਈ ਕਿੱਥੇ ਹੈ? ਤਾਂ ਇਹ ਹੋਈ ਹੈ ਭਾਈ ਅਠਾਈ ਜੁਲਾਈ ਤੋਂ ਲੈ ਕੇ ਅੱਠ ਅਗਸਤ ਤੱਕ ਹੋਈ ਹੈ ਤਾਮਿਲਨਾਡੂ ਦੇ ਚੇਨਈ ਦੇ ਵਿੱਚ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਅਗਲੀ ਇੱਕ ਸਕੀਮ ਪੁੱਛ ਲਈ ਆਪਾਂ ਤੋਂ, ਕਹਿੰਦੇ ਅਗਲ ਬਲਾਕੂ। ਅਗਲ ਬਲਾਕੂ ਇੱਕ ਸਕੀਮ ਹੈ ਰਾਜੇ। ਇਹ ਸਕੀਮ ਕਿਹੜੀ ਸਟੇਟ ਗਵਰਨਮੈਂਟ ਵੱਲੋਂ ਲਾਂਚ ਕੀਤੀ ਗਈ ਹੈ? ਤਾਂ ਇਹ ਲਾਂਚ ਕੀਤੀ ਗਈ ਹੈ ਜੀ ਤਾਮਿਲਨਾਡੂ ਵੱਲੋਂ। ਤਾਮਿਲਨਾਡੂ ਵੱਲੋਂ ਇਹ ਲਾਂਚ ਕੀਤੀ ਗਈ ਹੈ। ਠੀਕ ਹੈ ਜੀ, ਇਹ ਸਕੀਮ ਦੇ ਵਿੱਚ ਕੀ ਦੱਸਿਆ ਜਾਊਗਾ? ਇਹਦੇ 'ਚ ਰਾਜੇ ਨੌਵੀਂ ਤੇ ਦਸਵੀਂ ਦੇ ਵਿੱਚ ਜਿਹੜੀਆਂ ਲੜਕੀਆਂ ਪੜ੍ਹਦੀਆਂ ਗੀਆਂ, ਉਹਨਾਂ ਨੂੰ ਟੈਕਨੋਲੋਜੀ ਦੇ ਨਾਲ ਜਾਣੂ ਕਰਵਾਇਆ ਜਾਊਗਾ ਕਿ ਕਿਸ ਤਰ੍ਹਾਂ, ਤੁਹਾਨੂੰ ਪਤਾ ਕਿ ਅੱਜ ਕੱਲ੍ਹ ਬੱਚਿਆਂ ਨੂੰ ਕਿਸੇ ਨੌਲੇਜ ਦੀ ਘਾਟ ਦੇ ਨਾਲ ਵੀਡੀਓ ਵਗੈਰਾ ਜਾਂ ਗਲਤ ਪਿਕ ਪਿਕਸ, ਠੀਕ ਹੈ ਜੀ, ਤਾਂ ਹੋਰ ਵੀ ਬਹੁਤ ਸਾਰੇ ਬੱਚਿਆਂ ਨੂੰ ਸਾਹਮਣਾ ਕਰਨਾ ਪੈਂਦਾ ਗਾ, ਤਾਂ ਉਹਨਾਂ ਬਾਰੇ ਬੱਚਿਆਂ ਨੂੰ ਜਾਗਰੂਕ ਕੀਤਾ ਜਾਊਗਾ। Tamil Nadu launch Agal Vilakku scheme to safeguard girl student. ਠੀਕ ਹੈ ਜੀ, ਤੇ ਆਨਸਰ ਇਹਦਾ ਹੈਗਾ ਤਾਮਿਲਨਾਡੂ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਜੀ, ਇੰਟਰਨੈਸ਼ਨਲ ਯੂਥ ਡੇ। ਦੋ ਯੂਥ ਡੇ ਹੁੰਦੇ ਆ, ਇੱਕ ਤਾਂ ਹੁੰਦਾ ਨੈਸ਼ਨਲ, ਇੱਕ ਹੁੰਦਾ ਇੰਟਰਨੈਸ਼ਨਲ। ਦੋਨਾਂ ਦੇ ਵਿੱਚ ਕਿਸੇ ਬੱਚੇ ਨੇ ਨਹੀਂ ਉਲਝਣਾ, ਤੁਸੀਂ ਇਸੇ ਕਰਕੇ ਗਲਤ ਆਨਸਰ ਲਾਏ ਹੋਣੇ ਹੋ। ਠੀਕ ਹੈ ਜੀ, ਜਿਹੜਾ ਇੰਟਰਨੈਸ਼ਨਲ ਹੁੰਦਾ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਗਾ, ਜਿਹੜਾ ਨੈਸ਼ਨਲ ਹੁੰਦਾ ਉਹ ਇਕੱਲਾ ਇੰਡੀਆ ਦੇ ਵਿੱਚ ਮਨਾਇਆ ਜਾਂਦਾ। ਤਾਂ ਇਹ ਕਿਹੜਾ ਭਾਈ? ਇਹ ਹੈਗਾ ਬਾਰਾਂ ਅਗਸਤ ਨੂੰ ਆਪਾਂ ਇੰਟਰਨੈਸ਼ਨਲ ਯੂਥ ਡੇ ਜ਼ਰੂਰ ਮਨਾਉਂਦੇ ਆ ਹਰ ਸਾਲ। ਠੀਕ ਹੈ ਜੀ, ਸਭ ਤੋਂ ਪਹਿਲੀ ਵਾਰ ਇਹ ਮਨਾਇਆ ਗਿਆ ਸੀਗਾ ਦੋ ਹਜ਼ਾਰ ਦੇ ਵਿੱਚ। ਪਹਿਲੀ ਵਾਰ ਇਹ ਦੋ ਹਜ਼ਾਰ ਦੇ ਵਿੱਚ ਮਨਾਇਆ ਗਿਆ ਸੀਗਾ, ਪਾਸ ਹੋਇਆ ਸੀ ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਐਕਟ। ਠੀਕ ਹੈ ਜੀ, ਕੀ ਆਪਾਂ ਮਨਾਇਆ ਕਰਾਂਗੇ, ਇਹ ਗੱਲ ਯਾਦ ਰੱਖ ਲਓ। ਪਹਿਲੀ ਵਾਰ ਵਾਲਾ ਪ੍ਰਸ਼ਨ ਜ਼ਰੂਰ ਪੁੱਛਿਆ ਜਾਊਗਾ, ਦੋ ਹਜ਼ਾਰ 'ਚ ਮਨਾਇਆ ਗਿਆ ਸੀਗਾ। ਜੇ ਪੁੱਛਦੇ ਇਹ National Youth Day, National Youth Day ਉਹ ਮਨਾਇਆ ਜਾਂਦਾ ਸਵਾਮੀ, ਉਹ ਤੁਸੀਂ ਦੱਸੋ ਕਿਹਦੇ ਨਾਂ 'ਤੇ ਮਨਾਇਆ ਜਾਂਦਾ? ਜਿਹੜਾ ਇੰਡੀਆ ਦੇ ਵਿੱਚ ਆਪਾਂ ਮਨਾਉਂਦੇ ਆ ਨੈਸ਼ਨਲ ਯੂਥ ਡੇ, ਉਹ ਕਿਹਦੇ ਨਾਮ 'ਤੇ ਮਨਾਇਆ ਜਾਂਦਾ ਹੈਗਾ? ਠੀਕ ਹੈ ਜੀ, ਕਿਹਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਜਾਂ ਐਂ ਲਾ ਲਓ, ਉਹ ਮਨਾਇਆ ਜਾਂਦਾ ਬਾਈ ਬਾਰਾਂ ਜਨਵਰੀ ਨੂੰ, ਹਰ ਸਾਲ ਬਾਰਾਂ ਜਨਵਰੀ ਮਨਾਇਆ ਜਾਂਦਾ। ਕਿਹਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਤੁਸੀਂ ਦੱਸਿਓ, ਸਵਾਮੀ ਦਇਆਨੰਦ ਕਿ ਸਵਾਮੀ ਵਿਵੇਕਾਨੰਦ? ਬਸ ਦੋਨਾਂ ਦੇ ਵਿੱਚ ਆਪਸ਼ਨ ਦੇ ਵਿੱਚੋਂ ਦੱਸ ਦਿਓ ਮੈਨੂੰ ਕਿਹਦੇ ਨਾਂ 'ਤੇ ਮਨਾਇਆ ਜਾਂਦਾ ਹੈਗਾ।
ਹਾਂਜੀ, ਤੇ ਥੀਮ ਜ਼ਰੂਰ ਯਾਦ ਕਰ ਲਿਓ ਇੰਟਰਨੈਸ਼ਨਲ ਯੂਥ ਡੇ ਦਾ। ਥੀਮ ਹੈਗਾ ਰਾਜੇ ਇਹਦਾ Local Youth Action for the S D G, Sustainable Development Goal and Beyond। Okay, ਇਹ ਇਹਦਾ ਥੀਮ ਹੈ। ਥੀਮ ਕਿਸੇ ਵੀ ਬੱਚੇ ਨੇ ਸਕਿੱਪ ਨਹੀਂ ਕਰਨਾ। ਸਾਰੀਆਂ ਚੀਜ਼ਾਂ ਤੁਸੀਂ A to Z ਨਾਲ ਲੈ ਲੈ ਚੱਲਣੀ ਹੈ। ਜਿਹੜੀ ਚੀਜ਼ ਚਾਹੇ ਨਾ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਉਹਨਾਂ ਚੀਜ਼ਾਂ ਭਾਵੇਂ ਘੱਟ ਕਰ ਲਓ। ਡੇਲੀ ਚਾਲੀ ਪੰਤਾਲੀ ਮਿੰਟਾਂ ਦੀ ਕਲਾ ਕਰੰਟ ਅਫੇਅਰ ਦੀ ਕਲਾਸ ਲਗਾਉਣ ਦੇ ਨਾਲੋਂ ਤੁਸੀਂ ਮੇਰੀ ਆਹ ਕਲਾਸ ਵੀਹ ਕੁ ਮਿੰਟਾਂ ਦੀ ਕਲਾਸ ਲਗਾ ਲਿਆ ਕਰੋ। ਜਿੰਨੇ ਪ੍ਰਸ਼ਨ ਮੈਂ ਕਰਵਾਊਂਗਾ, ਉਹ ਤੁਹਾਡੇ ਉਂਗਲਾਂ 'ਤੇ ਹੋਣੇ ਚਾਹੀਦੇ ਆ, ਬਾਹਰੋਂ ਤੁਹਾਨੂੰ ਪੇਪਰ ਦੇ ਵਿੱਚ ਪ੍ਰਸ਼ਨ ਨਹੀਂ ਆਊਗਾ। ਠੀਕ ਹੈ ਜੀ। ਚਲੋ, ਕਹਿੰਦੇ ਜੀ ਸਭ ਤੋਂ ਲੰਬਾ ਸਭ ਤੋਂ ਲੰਬੀ ਦੂਰੀ ਤੈਅ ਕਰਨ ਵਾਲੀ ਬੰਦੇ ਭਾਰਤ ਟ੍ਰੇਨ ਕਿਹੜੀ ਬਣ ਗਈ ਜੀ? ਠੀਕ ਹੈ ਜੀ, ਕਿਹੜੀ ਬਣ ਗਈ ਸਭ ਤੋਂ ਲੰਬੀ ਬੰਦੇ ਭਾਰਤ ਟ੍ਰੇਨ ਦਾ? ਅੱਗੇ ਪਹਿਲਾਂ ਇਹਦਾ ਨਾਮ ਹੋਰ ਹੁੰਦਾ ਸੀ, ਪਹਿਲਾਂ ਇਹਨੂੰ ਟ੍ਰੇਨ ਅਠਾਰਾਂ ਕਹਿੰਦੇ ਹੁੰਦੇ ਸੀ। ਠੀਕ ਹੈ ਜੀ, ਪਹਿਲਾਂ ਦਾ ਨਾਮ ਟ੍ਰੇਨ ਅਠਾਰਾਂ ਹੁੰਦਾ ਸੀਗਾ। ਤਾਂ ਇਹ ਕਿਹੜੀ ਬਣ ਗਈ ਜੀ? ਇਹ ਬਣ ਗਈ ਜੀ ਨਾਗਪੁਰ ਪੂਨੇ ਬੰਦੇ ਭਾਰਤ ਐਕਸਪ੍ਰੈਸ। ਠੀਕ ਹੈ ਜੀ, ਬੀ ਨੰਬਰ ਆਪਸ਼ਨ ਬਣ ਗਈ। ਭਾਰਤ ਦੀ ਸਭ ਤੋਂ ਲੰਬੀ ਦੂਰੀ ਤੈਅ ਕਰਨ ਵਾਲੀ ਬੰਦੇ ਭਾਰਤ ਟ੍ਰੇਨ ਕਿਹੜੀ ਹੈ ਜੀ? ਨਾਗਪੁਰ ਪੁਣੇ ਬੰਦੇ ਭਾਰਤ ਐਕਸਪ੍ਰੈਸ ਬਣ ਚੁੱਕੀ ਹੈ। ਓਕੇ ਜੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਉਹ ਟ੍ਰੇਨ ਹੈਗੀ। ਸਪੀਡ ਇਹਦੀ ਇੱਕ ਸੌ ਛੇ ਕਿਲੋਮੀਟਰ ਪ੍ਰਤੀ ਘੰਟਾ ਹੈਗੀ ਤੇ ਇਹਦਾ ਜੇ ਟੋਟਲ ਜਿਹੜਾ ਆਪਦਾ ਇਹ ਰੂਟ ਰੱਖਿਆ ਹੋਇਆ ਇਹਦਾ, ਇਹ ਆਪਦੇ ਰੂਟ ਦੇ ਵਿੱਚ ਟੋਟਲ ਅੱਠ ਸੌ ਇਕਿਆਸੀ ਕਿਲੋਮੀਟਰ ਦਾ ਜਿਹੜਾ ਉਹ ਡਿਸਟੈਂਸ ਉਹ ਕਵਰ ਕਰੂਗੀ। ਤੇ ਇਹਦਾ ਉਦਘਾਟਨ ਕਿਹਦੇ ਵੱਲੋਂ ਕੀਤਾ ਗਿਆ ਸੀਗਾ? ਇਹਦਾ ਉਦਘਾਟਨ ਕੀਤਾ ਗਿਆ ਸੀਗਾ ਪ੍ਰਾਈਮ ਮਿਨਿਸਟਰ ਮੋਦੀ ਜੀ ਵੱਲੋਂ। ਠੀਕ ਹੈ ਜੀ, ਤਾਂ ਇਹ ਸਾਰੀਆਂ ਚੀਜ਼ਾਂ ਨਾਲ ਲੈ ਲੈ ਚੱਲਣੀਆਂ ਤੁਸੀਂ। ਇਸ ਤੋਂ ਬਾਅਦ ਇੱਕ ਬੁੱਕ ਆ ਗਈ ਜੀ, ਵਾਈ ਮਾਈ ਕਨਸਟੀਟਿਊਸ਼ਨ ਮੈਟਰ। ਠੀਕ ਹੈ ਜੀ, ਇਹ ਜਿਹੜੀ ਬੁੱਕ ਲਿਖੀ ਹੋਈ ਹੈ ਜੀ, ਇਹ ਆਪਣੇ ਪੰਜਾਹ ਨੰਬਰ ਦੇ ਪੰਜਾਹ ਨੰਬਰ ਦੇ ਕੌਣ ਹੈ ਜੀ? ਪੰਜਾਹ ਨੰਬਰ ਦੇ ਸੀ ਜੀ ਆਈ ਰਹਿ ਚੁੱਕੇ ਹੈ, ਚੀਫ ਜਸਟਿਸ ਆਫ ਇੰਡੀਆ। ਠੀਕ ਹੈ ਜੀ, ਚੀਫ ਜਸਟਿਸ ਆਫ ਇੰਡੀਆ ਰਹਿ ਚੁੱਕੇ ਆ ਪੰਜਾਹ ਨੰਬਰ ਦੇ। ਤਾਂ ਹੁਣ ਮੈਨੂੰ ਤੁਸੀਂ ਦੱਸਣਾਗਾ, ਠੀਕ ਹੈ ਜੀ, ਤਾਂ ਇਹ ਕੌਣ ਹੈਗੇ ਜਿਨ੍ਹਾਂ ਨੇ ਬੁੱਕ ਲਿਖੀ ਹੈ? ਇਹ ਬੁੱਕ ਲਿਖੀ ਹੈ ਜੀ ਡੀ ਵਾਈ ਚੰਦਰਚੂੜ ਵੱਲੋਂ ਇਹ ਬੁੱਕ ਲਿਖੀ ਗਈ ਹੈਗੀ। ਠੀਕ ਹੈ ਜੀ, ਇਹਨਾਂ ਤੋਂ ਪਹਿਲਾਂ ਕੌਣ ਹੁੰਦੇ ਸੀ ਜੀ? ਉਣੰਜਵੇਂ ਨੰਬਰ ਦੇ ਕੌਣ ਹੁੰਦੇ ਸੀ? ਉਣੰਜਵੇਂ ਨੰਬਰ ਦੇ ਹੁੰਦੇ ਸੀ ਯੂ ਯੂ ਲਲਿਤ। ਇਹ ਉਣੰਜਵੇਂ ਨੰਬਰ ਦੇ ਸੀ ਜੀ ਆਈ ਰਹੇ ਆ। ਇਸ ਤੋਂ ਬਾਅਦ ਪੰਜਾਹ ਨੰਬਰ ਤੇ ਇਹ ਬਣ ਗਏ ਸੀ। ਇਕਵੰਜਾ ਤੇ ਬਵੰਜਾ ਹੁਣ ਤੁਸੀਂ ਦੱਸਿਓ ਮੈਨੂੰ ਕੌਣ ਹੈ ਜੀ। ਠੀਕ ਹੈ ਜੀ, ਤਾਂ ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਦੀ ਬੁੱਕ ਹੈ ਵਾਈ ਦਾ ਕਨਸਟੀਟਿਊਸ਼ਨ ਮੈਟਰ, ਜਿਹਦੇ ਵਿੱਚ ਦੱਸਿਆ ਗਿਆ ਹੈਗਾ ਜਿਹੜਾ ਕਨਸਟੀਟਿਊਸ਼ਨ ਆ ਉਹ ਕਿੰਨਾ ਕੁ ਜ਼ਰੂਰੀ ਹੈ ਹਰ ਕੈਟਾਗਰੀ ਦੇ ਲੋਕਾਂ ਵਾਸਤੇ। ਠੀਕ ਹੈ ਜੀ, ਹਰ ਕੈਟਾਗਰੀ ਦੇ ਲੋਕਾਂ ਵਾਸਤੇ। ਚਲੋ, ਵਰਕ ਫੋਰ ਵਿਕਸਿਤ ਭਾਰਤ। ਠੀਕ ਹੈ ਜੀ, ਵਰਕ ਫੋਰ ਵਿਕਸਿਤ ਭਾਰਤ ਜਿਹੜੀ ਪੋਰਟਲ ਹੈ, ਇਹ ਕਿਹੜੀ ਸੰਸਥਾ ਵੱਲੋਂ ਸ਼ੁਰੂ ਕੀਤੀ ਗਈ ਹੈ? ਤਾਂ ਇਹ ਸ਼ੁਰੂ ਕੀਤੀ ਗਈ ਹੈ ਜੀ ਨੀਤੀ ਆਯੋਗ ਵੱਲੋਂ। ਨੀਤੀ ਆਯੋਗ ਬਣਾਈ ਗਈ ਸੀਗੀ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ।
ਬਹੁਤ ਬੱਚੇ ਕਹਿਣਗੇ ਜੀ ਪਹਿਲੀ ਵਾਰ ਬਣਾਈ ਗਈ ਸੀ। ਨਹੀਂ ਰਾਜੇ, ਪਹਿਲੀ ਵਾਰ ਤਾਂ ਨਾਂ ਬਦਲਤਾ ਸੀ, ਇਸ ਤੋਂ ਪਹਿਲਾਂ ਪਲੈਨਿੰਗ ਕਮਿਸ਼ਨ ਹੁੰਦਾ ਸੀ ਇਹਦਾ ਨਾਂ। ਇਹਨਾਂ ਪਲੈਨਿੰਗ ਕਮਿਸ਼ਨ ਨੇ ਨਾਂ ਬਦਲਤਾ, ਨਾਂ ਬਦਲ ਕੇ ਇਹਦਾ ਕੀ ਰੱਖਤਾ? ਨੀਤੀ ਆਯੋਗ। ਠੀਕ ਹੈ ਜੀ, ਤਾਂ ਇਹ ਤੁਸੀਂ ਯਾਦ ਰੱਖਣਾ। ਨੀਤੀ ਆਯੋਗ ਦੀ ਫੁੱਲ ਫਾਰਮ ਤੁਸੀਂ ਮੈਨੂੰ ਦੱਸਣੀ ਹੈ ਕਮੈਂਟਾਂ ਦੇ ਵਿੱਚ, ਕਿਉਂਕਿ ਮੈਂ ਕਾਫੀ ਵੀਡੀਓ ਦੇ ਵਿੱਚ ਕਰਵਾ ਕੇ ਗਿਆ ਹੋਇਆ ਗਾ। ਠੀਕ ਹੈ ਜੀ, ਆਨਸਰ ਇਹਦਾ ਹੈਗਾ ਆਪਣਾ ਸੀ ਨੰਬਰ ਆਪਸ਼ਨ। ਇਹਨਾਂ ਨੇ ਕੀ ਕੀਤਾ ਰਾਜੀ? ਵਿਕਸਿਤ ਭਾਰਤ, ਭਾਰਤ ਨੂੰ ਵਿਕਸਿਤ ਕਰਨ ਵਾਸਤੇ ਨਵੀਆਂ ਨਵੀਆਂ ਇਹ ਜੌਬਸ ਲੈ ਕੇ ਆਉਂਦੇ ਆ ਕਿ ਜੇਕਰ ਕਿਸੇ ਵੀ ਬੰਦੇ ਦੀ ਕੋਈ ਜੌਬ ਹੈਗੀ, ਕੋਈ ਕੁਆਲੀਫਿਕੇਸ਼ਨ ਉਹਦੇ ਕੋਲੇ, ਚਾਹੇ ਉਹ I T I ਹੈ, ਚਾਹੇ ਉਹ ਦਸ ਪੜ੍ਹਿਆ, ਚਾਹੇ ਅੱਠ ਪੜ੍ਹਿਆ, ਤੁਸੀਂ ਅੱਜ ਇੱਥੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਜੇ ਕੋਈ ਜੌਬ ਨਿਕਲੂਗੀ, ਉਹਦੇ ਬਾਰੇ ਤੁਹਾਨੂੰ ਦੱਸ ਦਿੱਤਾ ਜਾਇਆ ਕਰੂਗਾ। ਠੀਕ ਹੈ ਜੀ, ਤਾਂ ਨੀਤੀ ਆਯੋਗ ਬਾਰੇ ਗੱਲ ਕਰ ਲਈਏ। ਨੀਤੀ ਆਯੋਗ ਐਸਟੈਬਲਿਸ਼ ਹੋਈ ਸੀਗੀ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ, ਲਿਖਣਾ ਸੀ, ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਐਸਟੈਬਲਿਸ਼ ਹੋਈ ਸੀਗੀ। ਚੇਅਰਮੈਨ ਦਾ ਜੀ ਜਿਹੜਾ ਮੌਜੂਦਾ ਸਮੇਂ ਦਾ ਪ੍ਰਧਾਨ ਮੰਤਰੀ ਹੁੰਦਾ, ਉਹੀ ਦਾ ਚੇਅਰਮੈਨ ਹੁੰਦਾ ਗਾ। Vice chairman Suman Bery, C E O chief executive officer ਇਹ ਹੈਗਾ ਬੀ ਵੀ ਆਰ ਆਪਣਾ ਸੁਬਰਮਨੀਅਮ। ਠੀਕ ਹੈ ਜੀ, ਪ੍ਰਸ਼ਨ ਜਿੱਥੋਂ ਵੀ ਬਣ ਸਕਦਾ, ਸਾਰੀਆਂ ਚੀਜ਼ਾਂ ਆਪਾਂ ਨਾਲ ਲੈ ਕੇ ਚੱਲਣੇ ਆ। ਨਾਰੀ ਅਦਾਲਤ ਪ੍ਰੋਗਰਾਮ ਹੈ ਜਿਹੜਾ, ਇਹ ਲਾਂਚ ਕੀਤਾ ਗਿਆ ਸਿੱਕਮ ਦੇ ਵੱਲੋਂ। ਇੱਕ ਤੁਸੀਂ ਯਾਦ ਕਰ ਲਓ, ਇੱਕ ਸਿੱਕਮ, ਇੱਕ ਗੋਆ। ਸਿੱਕਮ ਬਣਿਆ ਸੀ ਪਝੱਤਰ ਦੇ ਵਿੱਚ, ਗੋਆ ਬਣਿਆ ਸੀ ਸਤਾਸੀ ਦੇ ਵਿੱਚ। ਪੇਪਰ ਦੇ ਵਿੱਚ ਇਹਨਾਂ ਦੀ ਜਿਹੜੀ ਸਭ ਤੋਂ ਪਹਿਲੀ ਭਾਸ਼ਾ ਹੁੰਦੀ ਸੀ ਨਾ, ਕੋਂਕਣੀ ਸੀਗੀ ਆਫੀਸ਼ੀਅਲ ਲੈਂਗੁਏਜ ਪਹਿਲਾਂ। ਠੀਕ ਹੈ ਜੀ, ਤੇ ਇਹਨਾਂ ਤੋਂ ਪ੍ਰਸ਼ਨ ਇੰਨੇ ਜ਼ਿਆਦਾ ਪੁੱਛੇ ਜਾਂਦੇ ਆ, ਬਹੁਤ ਹੀ ਜ਼ਿਆਦਾ ਪੁੱਛੇ ਜਾਂਦੇ। ਇੱਕ ਤਾਂ ਤੁਹਾਨੂੰ ਇਹਨਾਂ ਦੇ ਸੀ ਐਮ ਪਤਾ ਹੋਣੇ ਚਾਹੀਦੇ ਆ, ਇੱਕ ਤੁਹਾਨੂੰ ਇਹਨਾਂ ਦੇ ਗਵਰਨਰ ਪਤਾ ਹੋਣੇ ਚਾਹੀਦੇ ਆ। ਠੀਕ ਹੈ ਜੀ, ਸੀ ਐਮ, ਗਵਰਨਰ, ਇੱਕ ਕਿਹੜੇ ਅਮੈਂਡਮੈਂਟ ਦੇ ਤਹਿਤ ਇਹਨੂੰ ਬਣਾਇਆ ਗਿਆ, ਚੀਜ਼ਾਂ ਤੁਸੀਂ ਸਰਚ ਕਰਕੇ ਮੈਨੂੰ ਕਮੈਂਟਾਂ ਦੇ ਵਿੱਚ ਭੇਜ ਦਿਓ। ਸਿੱਕਮ ਨੇ ਹਾਲ ਹੀ ਦੇ ਵਿੱਚ ਨਾਰੀ ਅਦਾਲਤ ਪ੍ਰੋਗਰਾਮ ਸ਼ੁਰੂ ਕੀਤਾ ਗਾ। ਨਾਰੀ ਅਦਾਲਤ ਪ੍ਰੋਗਰਾਮ ਕਦੋਂ ਸ਼ੁਰੂ ਕੀਤਾ ਗਿਆ ਸੀਗਾ? ਠੀਕ ਹੈ ਜੀ, ਤਾਂ ਇਹ ਰਾਜੇ ਪੁਰਾਣਾ ਪ੍ਰਸ਼ਨ ਹੈਗਾ। ਠੀਕ ਹੈ ਜੀ, ਕਦੋਂ ਸ਼ੁਰੂ ਕੀਤਾ ਗਿਆ ਸੀ ਆਪਾਂ ਤੋਂ ਉਹ ਪੁੱਛ ਰਹੇ ਨੇ, ਤਾਂ ਇਹ ਸ਼ੁਰੂ ਕੀਤਾ ਗਿਆ ਸੀ ਰਾਜੇ ਦੋ ਹਜ਼ਾਰ ਤੇਈ ਦੇ ਵਿੱਚ। ਇਹਦੇ ਵਿੱਚ ਕੀ ਮਸਲੇ ਨਿਬੇੜੇ ਜਾਂਦੇ? ਇਹ 'ਚ ਇਹ ਮਸਲਾ ਨਿਬੇੜਿਆ ਜਾਂਦਾ ਹੁੰਦਾ ਗਾ, ਕਈ ਵਾਰੀ ਹਸਬੈਂਡ ਵਾਈਫ ਦਾ ਕੋਈ ਝਗੜਾ ਹੁੰਦਾ, ਫੈਮਿਲੀ ਨਾਲ ਕੋਈ ਝਗੜਾ ਹੁੰਦਾ, ਛੋਟੇ ਮੋਟੇ ਝਗੜੇ ਹੁੰਦੇ ਆ, ਉਹ ਹਸਬੈਂਡ ਵਾਈਫ ਦੇ ਜਾਂ ਔਰਤਾਂ ਦੇ ਇੱਥੇ ਨਿਬੇੜ ਦਿੱਤੇ ਜਾਇਆ ਕਰਨਗੇ। ਤਾਂ ਕਰਕੇ ਇੱਕ ਮਿੰਨੀ ਕੋਰਟ ਹੈਗਾ। ਤਾਂ ਨਾਰੀ ਅਦਾਲਤ ਵੂਮੈਨ ਕੋਰਟ ਕਿਹਨੇ ਐਸਟੈਬਲਿਸ਼ ਕੀਤਾ? ਸਿੱਕਮ ਨੇ। ਪਹਿਲਾ ਪ੍ਰਸ਼ਨ ਇੱਥੋਂ ਬਣ ਸਕਦਾ, ਦੂਜਾ ਪ੍ਰਸ਼ਨ ਜਿਹੜਾ ਆਪਾਂ ਬਣਾਇਆ ਹੈਗਾ ਇੱਥੋਂ ਬਣ ਸਕਦਾ। ਠੀਕ ਹੈ ਜੀ, ਕਹਿੰਦੇ ਜੀ ਇੱਕ A F C A F C U twenty, U twenty ਦਾ ਮਤਲਬ ਜਿਨ੍ਹਾਂ ਦੀ ਉਮਰ ਵੀਹ ਸਾਲ ਦੇ ਅੰਡਰ ਹੈ, ਏਸ਼ੀਅਨ ਕੱਪ ਹੋਣਾ ਦੋ ਹਜ਼ਾਰ ਛੱਬੀ ਦਾ। ਇਹ ਆਪਣੇ ਵਾਸਤੇ ਕਿਉਂ ਇੰਪੋਰਟੈਂਟ ਹੈ? ਕਿਉਂਕਿ ਇੰਡੀਆ ਨੇ ਰਾਜੇ ਇਹ ਕੁਆਲੀਫਾਈ ਕਰ ਲਿਆ, ਇੰਡੀਆ ਨੇ ਕੁਆਲੀਫਾਈ ਕਰ ਲਿਆ। ਇਹ ਇੱਕ ਫੁੱਟਬਾਲ ਦਾ ਮੈਚ ਹੈਗਾ। ਠੀਕ ਹੈ ਜੀ, ਤੇ ਇਹ ਮੈਚ ਦੋ ਹਜ਼ਾਰ ਛੱਬੀ ਚ ਹੋਣਾ ਕਿੱਥੇ ਹੈ? ਇਹ ਹੋਣਾ ਜੀ ਥਾਈਲੈਂਡ ਦੇ ਵਿੱਚ। ਥਾਈਲੈਂਡ ਦੇ ਵਿੱਚ ਇਹ ਮੈਚ ਹੋਣਾਗਾ। ਠੀਕ ਹੈ ਜੀ, A F C U ਵੀਹ ਏਸ਼ੀਅਨ ਕੱਪ ਦੋ ਹਜ਼ਾਰ ਛੱਬੀ ਦਾ ਕਿੱਥੇ ਹੋਣਾ ਜੀ? ਥਾਈਲੈਂਡ ਦੇ ਵਿੱਚ ਹੋਣਾਗਾ। ਇੱਕ ਫੁੱਟਬਾਲ ਦਾ ਮੈਚ ਹੈ, ਆਪਣੇ ਵਾਸਤੇ ਤਾਂ ਇੰਪੋਰਟੈਂਟ ਹੈ ਕਿਉਂਕਿ ਇੰਡੀਆ ਨੇ ਕੁਆਲੀਫਾਈ ਕਰ ਲਿਆ, ਹੁਣ ਇੰਡੀਆ ਦੇ ਵਿੱਚ ਖੇਡੂਗਾ। ਠੀਕ ਹੈ ਜੀ, ਇੰਡੀਆ ਕਿਹੜੇ ਦੇਸ਼ ਨੂੰ ਹਰਾ ਕੇ ਇਹਦੇ ਵਿੱਚ ਕੁਆਲੀਫਾਈ ਕੀਤਾ ਇੰਡੀਆ ਨੇ, ਉਹ ਪੁੱਛ ਰਹੇ ਨੇ। ਤਾਂ ਇੰਡੀਆ ਨੇ ਭਾਈ ਮਿਆਂਮਾਰ ਨੂੰ ਹਰਾ ਕੇ। ਇੰਡੀਆ ਨੇ ਮਿਆਂਮਾਰ ਨੂੰ ਹਰਾ ਕੇ ਕੀ ਕਰ ਲਿਆ? ਆਹ ਮੈਚ ਕੁਆਲੀਫਾਈ ਕਰ ਲਿਆ। ਤੁਹਾਨੂੰ ਪੁੱਛਿਆ ਜਾ ਸਕਦਾ A F C series ਦੇ ਵਿੱਚ ਜਾਣ ਵਾਸਤੇ ਇੰਡੀਆ ਨੇ ਕਿਹਨੂੰ ਹਰਾ ਕੇ ਕੁਆਲੀਫਾਈ ਕੀਤਾ ਗਾ? ਤਾਂ ਇੰਡੀਆ ਨੇ ਮਿਆਂਮਾਰ ਨੂੰ ਹਰਾਤਾ। ਠੀਕ ਹੈ ਜੀ। ਤਾਂ A F C ਦੀ ਫੁੱਲ ਗੱਲ ਕਰ ਲਈਏ ਆਪਾਂ, ਇਹਦੀ ਫੁੱਲ ਫਾਰਮ ਹੈਗੀ ਹੈ ਏਸ਼ੀਅਨ ਫੁੱਟਬਾਲ ਕਨਫੈਡਰੇਸ਼ਨ ਅਤੇ ਇਸਟੈਬਲਿਸ਼ ਹੋਈ ਸੀ ਉੱਨੀ ਸੌ ਚੁਰੰਜਾ ਦੇ ਵਿੱਚ। ਹੈੱਡਕੁਆਟਰ ਹੈਗਾ ਕੁਆਲਾਲੰਪੁਰ, ਮਲੇਸ਼ੀਆ ਦੀ ਰਾਜਧਾਨੀ, ਅਤੇ ਪ੍ਰੈਜ਼ੀਡੈਂਟ ਇਹਦਾ ਹੈਗਾ ਸਲਮਾਨ ਬਿਨ ਇਬਰਾਹਿਮ ਆਲ। ਠੀਕ ਹੈ ਜੀ, ਇਹ ਤੁਸੀਂ ਯਾਦ ਕਰ ਲਿਓ ਸਾਰੀਆਂ ਚੀਜ਼ਾਂ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਭਾਰਤ ਟੈਕਸੀ, ਠੀਕ ਹੈ ਜੀ, ਕੀ ਹੈ ਭਾਰਤ ਦੀ ਪਹਿਲੀ ਸਹਿਕਾਰੀ, ਇੱਕ ਤਾਂ ਹੁੰਦਾ ਸਰਕਾਰੀ, ਇੱਕ ਹੁੰਦਾ ਸਹਿਕਾਰੀ, ਦੋਨਾਂ ਦੇ ਵਿੱਚ ਫਰਕ ਹੈ। ਜਿਹੜੀ ਸਹਿਕਾਰੀ ਹੁੰਦਾ ਗਾ, ਇਹਦੇ ਵਿੱਚ ਪ੍ਰਾਈਵੇਟ ਅਦਾਰਾ ਵੀ ਨਾਲ ਜੁੜਿਆ ਹੁੰਦਾ ਅਤੇ ਗੌਰਮੈਂਟ ਅਦਾਰਾ ਵੀ ਹੁੰਦਾ। ਇਹ 'ਚ ਇਕੱਲਾ ਗੌਰਮੈਂਟ ਅਦਾਰਾ ਹੁੰਦਾ। ਇਹ ਗੱਲ ਦੇਖ ਲਿਆ ਕਰੋ, ਆਹ ਸ਼ਬਦ ਤੁਸੀਂ ਕਈ ਥਾਵਾਂ 'ਤੇ ਬੈਂਕਾਂ ਦੇ ਵਿੱਚ ਲਿਖੇ ਦੇਖੇ ਹੋਣਗੇ, ਤੇ ਸਹਿਕਾਰੀ ਦਾ ਮਤਲਬ ਇਹ ਹੁੰਦਾ ਗਾ। ਭਾਰਤ ਦੀ ਪਹਿਲੀ ਸਹਿਕਾਰੀ ਟੈਕਸੀ ਸੇਵਾ, ਠੀਕ ਹੈ ਜੀ, ਕਿਹੜੀ ਹੈ ਜੀ ਜਿਹੜੀ ਵੀ ਸ਼ੁਰੂ ਕਰ ਰਹੀ ਹੈ? ਅਤੇ ਭਾਰਤੀ ਟੈਕਸੀ ਵਿੱਚ ਕਿੰਨਾ ਬਜਟ ਰੱਖਿਆ ਗਿਆ? ਸਰਕਾਰੀ ਟੈਕਸੀ ਸੇਵਾ ਸ਼ੁਰੂ ਕਰਨ ਵਾਸਤੇ ਇੱਕ ਟੈਕਸੀ ਬਜਟ ਰੱਖਿਆ ਗਿਆ, ਉਹ ਕਿੰਨਾ ਰੱਖਿਆ ਗਿਆ? ਤਿੰਨ ਸੌ ਕਰੋੜ। ਕਿੰਨਾ ਰੱਖਿਆ ਗਿਆ ਜੀ? ਤਿੰਨ ਸੌ ਕਰੋੜ। ਇਹ ਸਕੀਮ ਲਾਂਚ ਕਿਹਨੇ ਕੀਤੀ ਹੈ? ਆਪਣੇ ਅਮਿਤ ਸ਼ਾਹ ਜੀ ਵੱਲੋਂ ਇਹ ਲਾਂਚ ਕੀਤੀ ਗਈ ਹੈ। ਗਾਈ ਯਾਤਰਾ ਫੈਸਟੀਵਲ ਕਿਸ ਦੇਸ਼ ਦੇ ਵਿੱਚ ਮਨਾਇਆ ਜਾਂਦਾ? ਗਾਈ, ਗਾਈ ਦਾ ਮਤਲਬ ਗਾਂ ਯਾਤਰਾ, ਤਾਂ ਇਹ ਮਨਾਇਆ ਜਾਂਦਾ ਜੀ ਨੇਪਾਲ ਦੇ ਵਿੱਚ। ਨੇਪਾਲ ਦੇ ਵਿੱਚ ਦਿਵਸ ਮਨਾਇਆ ਜਾਂਦਾ। ਇਹ 'ਚ ਲੋਕ ਨਾ ਮਤਲਬ ਗਾਂ ਦੀ ਭੇਸ਼ਭੂਸ਼ਾ ਕਰਕੇ, ਉਹਦੇ ਵਰਗਾ ਸ਼ਕਲ ਬਣਾ ਕੇ, ਠੀਕ ਹੈ ਜੀ, ਜਾਂ ਉਹਦੇ ਵਰਗਾ ਮਖੌਟਾ ਲੈ ਕੇ ਮਤਲਬ ਇਹ ਯਾਤਰਾ ਕੱਢਦੇ ਆ। ਠੀਕ ਹੈ ਜੀ, ਅਤੇ ਇਹ ਯਾਤਰਾ ਨੂੰ ਬਹੁਤ ਪਵਿੱਤਰ ਦਰਜਾ ਦਿੱਤਾ ਜਾਂਦਾ ਹੈਗਾ। ਠੀਕ ਹੈ ਜੀ, ਤਾਂ ਇਹ ਇਹਦਾ ਆਨਸਰ ਆ ਜਾਊਗਾ ਜੀ ਨੇਪਾਲ। ਨੇਪਾਲ ਦੀ ਰਾਜਧਾਨੀ ਕਾਠਮੰਡੂ। ਜਾਪਾਨ ਅਤੇ ਚਾਈਨਾ ਦੀ ਕੀ ਹੈ? ਜਾਪਾਨ ਅਤੇ ਚਾਈਨਾ ਦੀ ਤੁਸੀਂ ਦੱਸਿਓ। ਜਾਪਾਨ ਦੀ ਰਾਜਧਾਨੀ ਟੋਕੀਓ, ਚਾਈਨਾ ਦੀ ਕੀ ਹੈ ਜੀ? ਬੀਜਿੰਗ। ਠੀਕ ਹੈ, ਚਲੋ ਮੈਂ ਦੱਸ ਦਿੰਦਾ। ਅਤੇ ਨੇਪਾਲ ਦੀ ਰਾਜਧਾਨੀ ਆ ਪਿਆ ਕਾਠਮੰਡੂ, ਅਤੇ ਇਹਦਾ ਪ੍ਰੈਜ਼ੀਡੈਂਟ ਜ਼ਰੂਰ ਯਾਦ ਕਰ ਲਿਓ। ਪ੍ਰੈਜ਼ੀਡੈਂਟ ਕੌਣ ਆ? ਗਵਾਂਢੀ ਦੇਸ਼ ਆ, ਪ੍ਰਸ਼ਨ ਪੁੱਛਿਆ ਜਾ ਸਕਦਾ। ਰਾਮਚੰਦਰਾ ਪੌਡੇਲ ਜਿਹੜੇ ਹੈਗੇ ਆ ਇਹਦੇ, ਉਹ ਇਹਦੇ ਪ੍ਰੈਜ਼ੀਡੈਂਟ ਹੈ ਜੀ। ਠੀਕ ਹੈ ਜੀ, ਨੇਪਾਲ ਦੇ। ਅਤੇ ਨੇਪਾਲ ਦਾ ਪੀ ਐਮ ਕੌਣ ਹੈ ਜੀ? ਕੇ ਪੀ ਸ਼ਰਮਾ ਓਲੀ। ਠੀਕ ਹੈ ਜੀ, ਦੋਨੇ ਚੀਜ਼ਾਂ ਨਾਲ ਲੈ ਕੇ ਚੱਲਣੀਆਂ। ਇਹਨਾਂ ਦੀ ਕਰੰਸੀ ਵੀ ਰੁਪਈਆ, ਆਪਣੀ ਕਰੰਸੀ ਵੀ ਰੁਪਈਆ। ਕਹਿੰਦੇ ਜੀ ਆਮਦਨ ਕਰ ਬਿੱਲ ਦੋ ਹਜ਼ਾਰ ਪੱਚੀ ਹੈ ਜਿਹੜਾ, ਜੋ ਕਿ ਲੋਕ ਸਭਾ ਦੇ ਵਿੱਚ ਪਾਸ ਹੋ ਗਿਆ, ਇਹ ਕਿਹੜੇ ਪੁਰਾਣੇ ਐਕਟ ਦੀ ਥਾਂ ਲਊਗਾ ਜੀ? ਇਹ ਐਕਟ ਦੀ ਜਗ੍ਹਾ ਲਊਗਾ ਜੀ ਇਨਕਮ ਟੈਕਸ ਐਕਟ ਉੱਨੀ ਸੌ ਇਕਾਹਠ ਦੀ ਜਗ੍ਹਾ ਲਊਗਾ ਇਹ। ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ ਜੀ। ਠੀਕ ਹੈ ਜੀ, ਕਿਉਂਕਿ ਜਿਹੜਾ ਇਹ ਇਨਕਮ ਟੈਕਸ ਐਕਟ ਉੱਨੀ ਸੌ ਇਕਾਹਠ ਸੀਗਾ, ਇਹਦਾ ਬਹੁਤ ਜ਼ਿਆਦਾ ਵੱਡਾ ਸੀਗਾ, ਇਹ ਬਾਹਲੇ ਪੇਜ ਸੀ, ਬਾਹਲੀਆਂ ਦੇ ਵਿੱਚ ਧਾਰਾਵਾਂ ਲੱਗੀਆਂ ਹੋਈਆਂ ਸੀਗੀਆਂ ਜਿਹੜੀਆਂ ਸਮਝਣ ਦੇ ਵਿੱਚ ਬਹੁਤ ਔਖ ਹੁੰਦੀ ਸੀ। ਉਹਨੂੰ ਸ਼ਾਰਟਕਟ ਤਰੀਕੇ 'ਤੇ ਬਦਲ ਕੇ ਤਾਂ ਉਹਨੂੰ ਰਿਪਲੇਸ ਕੀਤਾ ਜਾਊਗਾ ਦਾ ਇਨਕਮ ਟੈਕਸ ਬਿੱਲ ਦੋ ਹਜ਼ਾਰ ਪੱਚੀ ਨਾਲ। ਕਿਹਨੂੰ? ਇਨਕਮ ਟੈਕਸ ਐਕਟ ਉੱਨੀ ਸੌ ਇਕਾਹਠ ਨੂੰ। ਠੀਕ ਹੈ ਜੀ, ਇਸ ਤੋਂ ਬਾਅਦ ਭਾਰਤ ਵਿੱਚ ਕਿਸ ਸੰਗਠਨ ਨੂੰ ਯੂ ਐਨ ਡੀ ਪੀ ਦੁਆਰਾ, ਠੀਕ ਹੈ ਜੀ, U N United Nation Development Programme ਸੰਸਥਾ ਜਿਹੜੀ, ਇਹਦੇ ਦੁਆਰਾ ਭੂ ਮੱਧ ਰੇਖਾ ਪੁਰਸਕਾਰ ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕੀਤਾ ਗਿਆ? ਇਹ ਕੀਤਾ ਗਿਆ ਜੀ ਬੀਬੀ ਫਾਤਿਮਾ ਸਵਾ ਸਾਹਿਤਾ ਸੰਘ ਆ ਜਿਹੜਾ, ਇਹਨੂੰ ਇਹਦੇ ਨਾਲ ਕੀ ਕਰਿਆ ਗਿਆ ਹੈਗਾ? ਸਨਮਾਨਿਤ ਕੀਤਾ ਗਿਆ ਹੈਗਾ। ਠੀਕ ਹੈ ਜੀ, ਇਹ ਉਹ ਉਹ ਦੇਸ਼ ਹੈਗੇ ਜਾਂ ਉਹ ਜਗ੍ਹਾ ਹੈਗੀਆਂ ਜਿਹੜੀਆਂ ਭੂ ਮੱਧ ਰੇਖਾ ਦੇ ਆਸ-ਪਾਸ ਹੈਗੀਆਂ ਹੈਗੀਆਂ, ਨਿਵਾਸ ਕਰਦੀਆਂ ਆਪਦਾ। ਠੀਕ ਹੈ ਜੀ, ਚਲੋ।
ਭਾਰਤ ਦਾ ਪਹਿਲਾ ਡਰੋਨ ਆਧਾਰਿਤ ਨਕਲੀ ਮੀਂਹ ਪ੍ਰੋਗਰਾਮ ਕਿਸ ਰਾਜ ਵਿੱਚ ਸ਼ੁਰੂ ਕੀਤਾ ਗਿਆ ਹੈਗਾ? ਕਿ ਡਰੋਨ ਦੇ ਜ਼ਰੀਏ, ਠੀਕ ਹੈ ਜੀ, ਸੋਡੀਅਮ ਬਰੋਮਾਈਡ, ਠੀਕ ਹੈ ਜੀ, ਤੁਸੀਂ ਸੁਣਿਆ ਹੋਣਾਗਾ ਸੋਡੀਅਮ ਬਰੋਮਾਈਡ ਹੁੰਦਾ ਇੱਕ, ਸੋਡੀਅਮ ਸਲਫੇਟ, ਕਈ ਚੀਜ਼ਾਂ ਹੁੰਦੀਆਂ ਰਾਜੇ ਇਹ, ਠੀਕ ਹੈ। ਤਾਂ ਸੋਡੀਅਮ ਬਰੋਮਾਈਡ ਹੁੰਦਾ ਸ਼ਾਇਦ, ਮੇਰੇ ਦਿਮਾਗ ਦੇ ਵਿੱਚ ਹੁਣ ਸਕਿੱਪ ਹੋ ਰਿਹਾ ਹੈਗਾ ਕਿਉਂਕਿ ਦੋ ਤਿੰਨ ਹੁੰਦੇ, ਇੱਕ ਤਾਂ ਫੋਟੋਗ੍ਰਾਫੀ ਵਾਸਤੇ ਵਰਤਿਆ ਜਾਂਦਾ ਹੈਗਾ ਸ਼ਾਇਦ, ਅਤੇ ਤੁਹਾਨੂੰ ਮੈਂ ਅਗਲੀ ਵੀਡੀਓ ਦੱਸ ਦੂੰ, ਮੇਰੇ ਹੁਣ ਦਿਮਾਗ ਦੇ ਵਿੱਚ ਨਹੀਂ ਆ ਰਿਹਾ। ਉਹ ਜਿਹੜੀ ਚੀਜ਼ ਹੁੰਦੀ ਹੈ ਨਾ, ਉਹ ਕੀ ਕਰਦੇ, ਜਿਹੜੇ ਬੱਦਲ ਹੁੰਦੇ ਆ ਰਾਜੇ ਰਾਜਸਥਾਨ ਦੇ ਵਿੱਚ, ਹੁਣ ਬੱਦਲ ਤਾਂ ਇੱਥੇ ਵੀ ਚੜ੍ਹ ਕੇ ਆਉਂਦੇ ਆਪਣੇ ਪੰਜਾਬ ਦੇ ਵਿੱਚ, ਬੱਦਲ ਰਾਜਸਥਾਨ ਦੇ ਵਿੱਚ ਵੀ ਚੜ੍ਹ ਕੇ ਆਉਂਦੇ ਆ, ਪਰ ਉਹ ਕਿਸੇ ਕਾਰਨ ਨਾ ਉੱਥੋਂ ਦੇ ਇਨਵਾਇਰਮੈਂਟ ਦੇ ਤਹਿਤ ਉਹ ਬੱਦਲ ਵਰਖਾ ਨਹੀਂ ਕਰ ਸਕਦੇ। ਫਿਰ ਡਰੋਨ ਰਾਹੀਂ ਉਹਦੇ ਵਿੱਚ ਸੋਡੀਅਮ ਹੁੰਦਾ, ਜਿਹੜਾ ਸੋਡੀਅਮ ਨਾਲ ਇੱਕ ਹੋਰ ਨਾਮ ਹੁੰਦਾ ਗਾ, ਠੀਕ ਹੈ ਜੀ, ਜਿਵੇਂ ਸੋਡੀਅਮ ਨਾਈਟ੍ਰੇਟ ਜਿਹੜੀ ਹੁੰਦੀ ਹੈ, ਉਹ ਤਾਂ ਜਦੋਂ ਆਪਾਂ ਵੋਟ ਪਾਉਣ ਜਾਂਦੇ ਹਾਂ, ਆਪਣੇ ਉਂਗਲ 'ਤੇ ਸ਼ਾਹੀ ਨਹੀਂ ਲਾਉਂਦੇ ਹੁੰਦੇ, ਉਹ ਤਾਂ ਸੋਡੀਅਮ ਨਾਈਟ੍ਰੇਟ ਹੁੰਦੀ ਹੈ। ਇੱਕ ਸੋਡੀਅਮ ਬਰੋਮਾਈਡ ਹੁੰਦਾ, ਬਰੋਮਾਈਡ ਮੈਨੂੰ ਇਹ ਲੱਗਦਾ ਕਿ ਇਹ ਸ਼ਾਇਦ ਫੋਟੋਗ੍ਰਾਫੀ ਦੇ ਵਿੱਚ ਨਾ ਯੂਜ਼ ਕੀਤਾ ਜਾਂਦਾ ਹੋਵੇ, ਠੀਕ ਹੈ। ਅਤੇ ਉਹ ਇੱਕ ਚੀਜ਼ ਹੁੰਦੀ ਹੈ ਸੋਡੀਅਮ ਦੇ ਨਾਲ ਲੱਗਦਾ ਹੁੰਦਾ ਅਤੇ ਉਹਦੇ ਵਿੱਚ ਪਾ ਦਿੱਤੀ ਜਾਂਦੀ ਬੱਦਲਾਂ ਦੇ, ਜਿਹਦੇ ਕਰਕੇ ਬੱਦਲ ਫੜ ਮਤਲਬ ਬੱਦਲ ਵਰਖਾ ਕਰਨ ਲੱਗ ਜਾਂਦੇ ਆ, ਠੀਕ ਹੈ ਜੀ। ਤਾਂ ਪਹਿਲੀ ਵਾਰ ਨਕਲੀ ਮੀਂਹ ਪਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਕਾਮਯਾਬ ਵੀ ਹੋਈ ਹੈ ਰਾਜਸਥਾਨ ਦੇ ਵਿੱਚ, ਠੀਕ ਹੈ ਜੀ। ਰਾਜਸਥਾਨ ਦੇ ਵਿੱਚ ਇਹ ਚੀਜ਼ ਕੀਤੀ ਗਈ ਹੈ ਕਿਉਂਕਿ ਰਾਜਸਥਾਨ ਤੁਹਾਨੂੰ ਪਤਾ ਹੈਗਾ ਇੱਕ ਬਹੁਤ ਹੀ ਖੁਸ਼ਕ ਏਰੀਆ ਹੈਗਾ, ਠੀਕ ਹੈ, ਜਿੱਥੇ ਮੀਂਹ ਬਹੁਤ ਜ਼ਿਆਦਾ ਘੱਟ ਪੈਂਦਾ ਹੈਗਾ, ਠੀਕ ਹੈ ਜੀ। Artificial rain on Ramgarh dam. ਇਸ ਤੋਂ ਬਾਅਦ ਅੱਜ ਇੱਕ ਕਹਿੰਦੇ ਤੈਗੋਂਗ ਲੋਹੋ ਰਮ ਫਾਤ, ਇਹ ਤਿਉਹਾਰ ਮਨਾਇਆ ਜਾਂਦਾ ਕਿ ਤਿਉਹਾਰ ਕਿੱਥੇ ਮਨਾਇਆ ਜਾਂਦਾ? ਇਹ ਤਿਉਹਾਰ ਮਨਾਇਆ ਜਾਂਦਾ ਸਿੱਕਮ ਦੇ ਵਿੱਚ। ਸਿੱਕਮ ਦੇ ਵਿੱਚ ਇੱਕ ਤਿਉਹਾਰ ਹੋਰ ਵੀ ਮਨਾਇਆ ਜਾਂਦਾ, ਲੋਸਾਰ, ਠੀਕ ਹੈ ਜੀ। ਲੋਸਾਰ ਤਿਉਹਾਰ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਸਿੱਕਮ ਦਾ। ਇੱਕ ਹੈਗਾ ਸਾਗਾ ਦਾਵਾ, ਇਹ ਸਿੱਕਮ ਦੇ ਵਿੱਚ ਵੀ ਮਨਾਇਆ ਜਾਂਦਾ ਗਾ ਅਤੇ ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਵੀ ਮਨਾਇਆ ਜਾਂਦਾ। ਆਹ ਵੀ ਸਿੱਕਮ ਦੇ ਵਿੱਚ ਵੀ ਮਨਾਇਆ ਜਾਂਦਾ, ਅਰੁਣਾਚਲ ਪ੍ਰਦੇਸ਼ ਦੇ ਵਿੱਚ ਵੀ ਮਨਾਇਆ ਜਾਂਦਾ। ਕਿਤੇ ਐਂ ਨਾ ਕਹਿ ਦਿਓ ਕਿ ਇਕੱਲਾ ਸਿੱਕਮ ਦੇ ਵਿੱਚ ਹੀ ਮਨਾਇਆ ਜਾਂਦਾ ਅਤੇ ਸਿੱਕਮ ਆਪਸ਼ਨ 'ਚ ਨਾ ਹੋਵੇ ਛੱਡਿਆ, ਠੀਕ ਹੈ, ਤਾਂ ਅਰੁਣਾਚਲ ਪ੍ਰਦੇਸ਼ ਦੇ ਵਿੱਚ ਵੀ ਮਨਾਇਆ ਜਾਂਦਾ ਹੈਗਾ ਅਤੇ ਇਹਦਾ ਆਨਸਰ ਸਿੱਕਮ ਆਊਗਾ, ਠੀਕ ਹੈ ਜੀ। ਅਤੇ ਇਹ 'ਚ ਰਾਜੇ ਇਹੋ ਜਿਹਾ ਪਹਿਰਾਵਾ ਕਰ ਪਾ ਕੇ ਇਹ ਫਸਲਾਂ ਦੀ ਖੁਸ਼ੀ ਦੇ ਵਿੱਚ ਡਾਂਸ ਕਰਦੇ ਆ। ਅਗਸਤ ਮਹੀਨੇ ਦੇ ਵਿੱਚ ਸ਼ਾਇਦ ਇਹ ਮਨਾਇਆ ਜਾਂਦਾ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈ ਵੀਡੀਓ ਦਾ। ਕਹਿੰਦੇ ਜੀ ਜੋਮੈਟੋ ਵੱਲੋਂ, ਜੋਮੈਟੋ ਲਿਖਣੀ ਭੁੱਲ ਗਏ, ਲਿਖ ਦਿੰਦੇ ਹਾਂ। ਜੋਮੈਟੋ ਵੱਲੋਂ ਆਪ ਦਾ ਇੱਕ ਨਵਾਂ ਬ੍ਰਾਂਡ ਐਂਬੈਸਡਰ ਕਿਹਨੂੰ ਲਗਾਇਆ ਗਿਆ ਹੈਗਾ, ਉਹ ਪੁੱਛ ਰਹੇ ਨੇ। ਤਾਂ ਜੋਮੈਟੋ ਵੱਲੋਂ ਲਗਾਇਆ ਗਿਆ ਜੀ ਸ਼ਾਹਰੁਖ ਖਾਨ ਨੂੰ। ਸ਼ਾਹਰੁਖ ਖਾਨ ਨੂੰ ਜੋਮੈਟੋ ਵੱਲੋਂ ਇਹਦਾ ਬ੍ਰਾਂਡ ਐਂਬੈਸਡਰ ਲਗਾਇਆ ਗਿਆ। ਇਹਨਾਂ ਤੋਂ ਪਹਿਲਾਂ ਕੌਣ ਸੀਗਾ? ਸ਼ਾਹਰੁਖ ਖਾਨ ਤੋਂ ਪਹਿਲਾਂ ਜੋਮੈਟੋ ਇਹਦਾ ਜੋਮੈਟੋ ਦਾ ਬ੍ਰਾਂਡ ਐਂਬੈਸਡਰ ਕੌਣ ਸੀਗਾ? ਰਣਵੀਰ ਸਿੰਘ ਸੀਗਾ, ਠੀਕ ਹੈ ਜੀ। ਬਸ ਇਹ ਤੋਂ ਪ੍ਰਸ਼ਨ ਆਊਗਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਰਾਜੇ, ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਅਪਡੇਟ ਲੈਣ ਵਾਸਤੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।